ਸਤਿ ਸ਼੍ਰੀ ਅਕਾਲ ਜੀ, ਮੇਰੇ ਇਸ YouTube channel Learn with Sandeep ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦਾ ਜੋ ਲਾਈਵ ਸੈਸ਼ਨ ਰਹਿਣ ਵਾਲਾ ਹੈ ਜੀ, ਉਹਦੇ ਵਿੱਚ ਅਸੀਂ ਡਿਸਕਸ ਕਰਾਂਗੇ SSA TGT Punjabi ਦਾ ਜੋ ਆਨਸਰ ਕੀ ਆਈ ਹੈ, ਉਹਦੇ ਬਾਰੇ ਜਿਹੜਾ ਅਸੀਂ ਡਿਸਕਸ ਕਰਾਂਗੇ, ਠੀਕ ਹੈ? ਅਸੀਂ ਡਿਸਕਸ ਕਰਾਂਗੇ, ਠੀਕ ਹੈ? ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ? ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਜੇਕਰ ਤੁਸੀਂ ਮਾਸਟਰ ਕੇਡਰ, TGT Punjabi, ਠੀਕ ਹੈ, UGC net ਦੀ ਤਿਆਰੀ ਕਰ, ਠੀਕ ਹੈ, ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਸ ਦੇ ਨਾਲ ਹੀ ਜੋ ਮੈਂ ਅੱਗੇ ਜਿਹੜੀਆਂ ਮੈਂ ਆਪਣੇ ਪੇਪਰ ਕਰਕੇ ਜਿਹੜੀਆਂ ਵੀਡੀਓਜ਼ ਅਪਲੋਡ ਨਹੀਂ ਕਰ ਸਕੀ ਸੀ, ਠੀਕ ਹੈ, ਸੀਟੈਟ ਦੀਆਂ, ਤਾਂ ਉਹ ਜਿਹੜੀਆਂ ਤੁਹਾਨੂੰ ਹੁਣ ਰੈਗੂਲਰਲੀ ਜਿਹੜੀਆਂ ਉਹ ਵੀਡੀਓਜ਼ ਉਹ ਮਿਲ ਜਾਇਆ ਕਰਨਗੀਆਂ, ਠੀਕ ਹੈ। ਜਿਹੜੀ ਸੀਟੈਟ ਦੀ ਤਿਆਰੀ ਹੈ, ਉਵੇਂ ਸਿਰਫ ਤੁਹਾਨੂੰ MCQ based ਜੋ ਪ੍ਰੈਕਟਿਸ ਸੈੱਟ ਹੈ, ਸਿਰਫ ਉਹੀ ਭੇਜਾਂਗੇ ਤਾਂ ਕਿ ਉਹਦੇ ਨਾਲ ਤੁਹਾਡੀ ਥਿਊਰੀ ਤੇ MCQ ਦੋਨੇ ਚੀਜ਼ਾਂ ਉਹਦੇ ਵਿੱਚ ਜਿਹੜੀਆਂ ਤੁਹਾਡੀਆਂ ਉਹ ਕਵਰ ਹੋ ਜਾਣਗੀਆਂ, ਠੀਕ ਹੈ। ਤੇ ਜੇਕਰ ਤੁਹਾਨੂੰ ਲਾਈਵ ਸੈਸ਼ਨ ਚੰਗੇ ਲੱਗ ਰਹੇ ਆ, ਠੀਕ ਹੈ, ਮੇਰੀਆਂ ਜੋ ਵੀ ਮੈਂ ਚੈਨਲ ਤੇ ਆਪਣੀ ਵੀਡੀਓਜ਼ ਅਪਲੋਡ ਕਰੀਆਂ ਨੇ ਉਹ ਤੁਹਾਡੇ ਹੈਲਪਫੁਲ ਰਹਿੰਦੀਆਂ ਨੇ, ਤਾਂ ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅਸੀਂ ਜੋ ਪਰਸੋਂ ਸਾਡਾ ਲਾਈਵ ਸੈਸ਼ਨ ਹੋਇਆ ਸੀ, ਉਹਦੇ ਵਿੱਚ ਅਸੀਂ ਜਿਹੜੇ 50 ਪ੍ਰਸ਼ਨ ਸੀ ਉਹ TGT Punjabi ਦੇ ਜੋ ਚੰਡੀਗੜ੍ਹ ਦਾ ਪੇਪਰ ਹੋਇਆ ਹੈ ਉਹ ਡਿਸਕਸ ਕਰੇ ਸੀ, ਠੀਕ ਹੈ। ਅਗਲੇ 50 ਪ੍ਰਸ਼ਨ ਨੇ TGT Chandigarh ਦੇ, ਠੀਕ ਹੈ, ਜੋ ਐਗਜ਼ਾਮ ਹੋਇਆ ਸੀ ਉਹਦੇ ਪ੍ਰਸ਼ਨ ਆ ਜਿਹੜੇ ਉਹ ਅੱਜ ਅਸੀਂ ਡਿਸਕਸ ਕਰਾਂਗੇ, ਠੀਕ ਹੈ। ਜੇ ਤੁਹਾਨੂੰ ਲਾਈਵ ਸੈਸ਼ਨ ਚੰਗਾ ਲੱਗੇ ਤੇ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਜਿਹੜੀ ਇਹ ਮੇਰੀਆਂ ਕੋਸ਼ਿਸ਼ ਹੈ ਉਹ ਕਿੱਦਾਂ ਦੀ ਲੱਗ ਰਹੀ ਹੈ।
ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ, ਠੀਕ ਹੈ। ਸਾਡੇ ਕੋਲ 101 ਨੰਬਰ ਪ੍ਰਸ਼ਨ ਹੈ, ਕਿਉਂਕਿ ਜੋ SSA TGT ਦੇ ਐਗਜ਼ਾਮ ਹੋਏ ਨਾ, ਜੋ ਆਨਸਰ ਕੀ ਅਪਲੋਡ ਕੀਤੀ ਗਈ ਹੈ SSA ਵੱਲੋਂ, ਤਾਂ ਉਹਦੇ ਵਿੱਚ ਕਾਫੀ ਜ਼ਿਆਦਾ ਮਿਸਟੇਕਸ ਨੇ, ਕਿਉਂਕਿ ਕਈ ਕਾਮਨ ਪ੍ਰਸ਼ਨ ਨੇ ਜਿਹੜੇ ਉਹਨਾਂ ਨੇ ਉਹ ਗਲਤ ਕੀਤੇ ਹੋਏ ਨੇ, ਠੀਕ ਹੈ। ਸਾਡੇ ਕੋਲ 101 ਨੰਬਰ ਪ੍ਰਸ਼ਨ ਹੈਗਾ ਕਿ ਹੇਠ ਲਿਖਿਆਂ ਵਿੱਚੋਂ ਕਿਸ ਕਿੱਸਾਕਾਰ ਨੇ ਹੀਰ ਰਾਂਝਾ ਦਾ ਕਿੱਸਾ ਨਹੀਂ ਲਿਖਿਆ? ਤਾਂ ਉਹ ਸਾਡੇ ਕੋਲੇ ਭਾਈ ਵੀਰ ਸਿੰਘ ਜੀ ਆ ਜਾਣਗੇ, ਕਿਉਂਕਿ ਹਜੂਰਾ ਸਿੰਘ, ਸੂਬਾ ਸਿੰਘ, ਭਗਵਾਨ ਸਿੰਘ, ਇਹਨਾਂ ਨੇ ਜਿਹੜਾ ਉਹ ਹੀਰ ਦਾ ਜਿਹੜਾ ਕਿੱਸਾ ਹੈ ਉਹ ਲਿਖਿਆ ਹੋਇਆ ਹੈ। ਤੇ ਜਿਹੜੇ ਸਾਡੇ ਆਧੁਨਿਕ ਕਵੀ ਨੇ, ਠੀਕ ਹੈ, ਭਾਈ ਵੀਰ ਸਿੰਘ, ਇਹਨਾਂ ਨੇ ਜਿਹੜਾ ਇਹ ਉਹ ਕਿੱਸਾ ਹੈ ਉਹ ਨਹੀਂ ਲਿਖਿਆ, ਠੀਕ ਹੈ। ਇਹ ਚੀਜ਼ ਤੁਸੀਂ ਯਾਦ ਰੱਖਣਾ। ਇਸ ਤੋਂ ਇਲਾਵਾ ਤੁਸੀਂ ਇਹ ਵੀ ਯਾਦ ਰੱਖਣਾ ਕਿ ਆਧੁਨਿਕ ਜੋ ਦੌਰ ਹੈ ਪੰਜਾਬੀ ਸਾਹਿਤ ਦਾ, ਉਹਦੇ ਵਿੱਚ ਕਿਸ ਦੀ ਸ਼ੁਰੂਆਤ ਹੈ ਜਿਹੜਾ ਉਹ ਕਿੱਸਿਆਂ ਦੇ ਨਾਲ ਹੁੰਦੀ ਹੈ। ਇਹ ਵੀ ਇੱਕ ਕਾਫੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ ਕਿ ਜੋ ਸਾਡੇ ਕੋਲ ਧਨੀ ਰਾਮ ਚਾਤ੍ਰਿਕ ਨੇ ਤੇ ਉਹ ਕਿੱਸਿਆਂ ਨੂੰ ਲਿਖਣ ਦੇ ਨਾਲ ਜਿਹੜਾ ਆਪਣਾ ਆਧੁਨਿਕ ਸਾਹਿਤ ਦੇ ਵਿੱਚ ਜਿਹੜੀ ਆਪਣਾ ਰਚਨਾ ਨੇ ਉਹ ਆਰੰਭਦੇ ਹੈ, ਠੀਕ ਹੈ। ਇੱਕ ਇਹ ਚੀਜ਼ ਕਾਫੀ ਇੰਪੋਰਟੈਂਟ ਹੈ, ਇਹਨੂੰ ਤੁਸੀਂ ਯਾਦ ਰੱਖਣਾ। ਤੇ ਇਹਦੇ ਵਿੱਚ ਇਹਦਾ ਆਪਸ਼ਨ ਸਹੀ ਆ। ਅੱਗੇ ਹੈ, ਲੰਮੇ ਦਾ ਇਲਾਕਾ ਕਿਹੜਾ ਹੈ? ਤਾਂ ਉਹ ਆਏਗਾ ਪੇਸ਼ਾਵਰ ਅਤੇ ਅਟਕ ਦਾ ਇਲਾਕਾ ਹੈ ਜੋ, ਠੀਕ ਹੈ, ਉਹਨੂੰ ਕੀ ਹੈ ਕਿ ਲੰਮੇ ਦਾ ਜਿਹੜਾ ਇਲਾਕਾ ਹੈ ਉਹ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਸ਼ਕਾ ਕੀ ਹੈ? ਦੇਖੋ, ਕਈ ਪ੍ਰਸ਼ਨ ਤਾਂ ਨਾ ਇਹਦੇ ਵਿੱਚ ਇਦਾਂ ਦੇ ਆਏ ਹੋਏ ਆ TGT exam ਦੇ ਵਿੱਚ, ਤੇ ਜੋ ਸਿਲੇਬਸ ਦੇ ਵਿੱਚ ਵੀ ਨਹੀਂ ਮੈਂਸ਼ਨ ਸੀਗੇ ਟੌਪਿਕ, ਠੀਕ ਹੈ, ਜਾਂ ਬਹੁਤ ਜ਼ਿਆਦਾ ਡੀਪਲੀ ਚਲੇ ਗਏ ਨੇ ਉਹ, ਤੇ ਜਿਸ ਤਰ੍ਹਾਂ UGC net ਦਾ ਪੇਪਰ ਹੁੰਦਾ ਨਾ, ਉਸ ਲੈਵਲ ਦੇ ਕੁਐਸਚਨ ਲੱਗ ਰਹੇ ਸੀ ਕਈ ਤਾਂ ਦੇਖ ਕੇ ਵੀ ਕਿੱਥੋਂ ਕਿੱਥੋਂ ਇਹਨਾਂ ਨੇ ਪ੍ਰਸ਼ਨ ਨੇ ਜਿਹੜੇ ਉਹ ਪਾਏ ਹੋਏ ਨੇ, ਠੀਕ ਹੈ। ਤਾਂ ਜਿਹੜਾ ਸ਼ਕਾ ਹੈ ਜੀ, ਇਹ ਕਿਹਾ ਜਾਂਦਾ ਹੈ ਛੇ ਛੰਦਾਂ ਦਾ ਜਿਹੜਾ ਸਮੁੱਚ ਹੁੰਦਾ, ਇੱਕ ਜੁੱਟ ਹੁੰਦਾ, ਉਹਨੂੰ ਸ਼ਕਾ ਬੋਲਿਆ ਜਾਂਦਾ ਹੈ। ਅੱਗੇ ਹੈ, ਭਾਸ਼ਾਈ ਵਿਵਹਾਰ ਦੇ ਸੰਦਰਭ ਵਿੱਚ ਥਿਊਰੀ, ਠੀਕ ਹੈ, ਤਾਂ ਮੁੱਖ ਕੇਂਦਰ ਕੀ ਹੈ? ਸਪੀਚ ਐਕਟ ਥਿਊਰੀ ਹੈ ਜਿਹੜੀ ਉਹ ਆਸਟਿਨ ਤੇ ਸੀਰਲ ਦੀ ਹੈ, ਤਾਂ ਮੁੱਖ ਕੇਂਦਰ ਹੈ ਭਾਸ਼ਾ ਰਾਹੀਂ ਕੀਤੇ ਜਾਣ ਵਾਲੇ ਕੰਮ। ਜਿਹੜੀ ਆਪਸ਼ਨ ਹੈ ਉਹਨਾਂ ਨੇ ਉਹ ਸਹੀ ਕਰੀ ਹੈ। ਆ ਵੀ ਦੇਖੋ, ਬੜਾ ਅਜੀਬ ਜਿਹਾ ਪ੍ਰਸ਼ਨ ਸੀ, ਹੈ ਨਾ, ਕਿ ਕਲਾਲ ਕੌਣ ਹੈ, ਕਿਉਂਕਿ ਆਪਾਂ ਕਈ ਵਾਰ ਇਦਾਂ ਦੇ ਸ਼ਬਦ ਆ ਜਿਹੜੇ ਉਹ ਨਹੀਂ ਸੁਣੇ ਹੁੰਦੇ। ਤਾਂ ਇਹ ਫਿਰ ਮੈਂ ਵੀ ਇਹਦੇ ਰਿਸਰਚ ਕੀਤੀ ਸੀ, ਮਤਲਬ ਕਿ ਖੋਜ ਕਰੀ ਵੀ ਕਿੱਥੋਂ ਵੀ ਇਹ ਸ਼ਬਦ ਆਇਆ ਹੈਗਾ, ਵੀ ਕਿਵੇਂ ਇਹ ਬਣਿਆ। ਤਾਂ ਜਿਹੜਾ ਕਲਾਲ ਹੈ ਜੀ, ਉਹ ਸ਼ਰਾਬ ਕੱਢਣ ਵਾਲੇ ਨੂੰ ਬੋਲਿਆ ਜਾਂਦਾ, ਠੀਕ ਹੈ। ਜੋ ਲੋਕ ਸ਼ਰਾਬ ਕੱਢਦੇ ਨੇ ਤੇ ਉਹਨਾਂ ਦੇ ਲਈ ਜਿਹੜਾ ਕਲਾਲ ਸ਼ਬਦ ਹੈ ਉਹ ਵਰਤਿਆ ਜਾਂਦਾ। ਇਹ ਚੀਜ਼ ਤੁਸੀਂ ਯਾਦ ਰੱਖਣਾ, ਠੀਕ ਹੈ। ਅੱਗੇ ਹੈ, ਪੰਜਾਬੀ ਨਾਵਲ ਦਾ ਦੂਜਾ ਦੌਰ ਕਿਸ ਨਾਵਲਕਾਰ ਨਾਲ ਸ਼ੁਰੂ ਹੁੰਦਾ ਹੈ? ਤਾਂ ਉਹ ਹੁੰਦਾ ਹੈ ਸਾਡੇ ਕੋਲ ਨਾਨਕ ਸਿੰਘ ਨਾਲ। ਪਹਿਲੇ ਨਾਵਲ ਦੇ ਜੋ ਇਤਿਹਾਸ ਹੈ ਉਹਦੇ ਵਿੱਚ ਸਾਡੇ ਕੋਲੇ ਭਾਈ ਵੀਰ ਸਿੰਘ ਜੀ ਆ ਜਾਂਦੇ ਨੇ, ਠੀਕ ਹੈ, ਜਿਹੜੇ ਸਾਡੇ ਪੰਜਾਬੀ ਨਾਵਲ ਦੇ ਮੋਢੀ ਕਵੀ ਹੋਏ, ਸੌਰੀ, ਮੋਢੀ ਨਾਵਲਕਾਰ ਹੋਏ ਨੇ, ਠੀਕ ਹੈ। ਸਾਡੇ ਕੋਲ ਭਾਈ ਵੀਰ ਸਿੰਘ ਆ ਜਾਂਦੇ ਨੇ। ਪਹਿਲੇ ਦੌਰ ਦੇ ਦੱਸ ਰਹੀ ਹਾਂ ਤੁਹਾਨੂੰ, ਕਿਉਂਕਿ ਹੋ ਸਕਦਾ ਕਿ ਅਗਲੀ ਵਾਰ ਆਪਾਂ ਤੋਂ ਪਹਿਲੇ ਦੌਰ ਦਾ ਵੀ ਕੋਈ ਪੁੱਛ ਲਿਆ ਜਾਵੇ।
ਤਾਂ ਪਹਿਲੇ ਦੌਰ ਦੇ ਵਿੱਚ ਸਾਡੇ ਕੋਲੇ ਭਾਈ ਵੀਰ ਸਿੰਘ, ਠੀਕ ਹੈ, ਮੋਹਨ ਸਿੰਘ ਵੈਦ, ਚਰਨ ਸਿੰਘ ਸ਼ਹੀਦ। ਫਿਰ ਇਹਦੇ ਵਿੱਚ ਮਾਸਟਰ ਤਾਰਾ ਸਿੰਘ ਦਾ ਜਿਹੜਾ ਨਾਵਲ ਹੈ ਉਹ ਵੀ ਆ ਜਾਊਗਾ, ਗੁਰਬਖਸ਼ ਸਿੰਘ ਪ੍ਰੀਤਲੜੀ, ਈਸ਼ਵਰ ਚੰਦਰ ਨੰਦਾ, ਠੀਕ ਹੈ, ਜੋਸ਼ੂਆ ਫਜ਼ਲਦੀਨ, ਕਿਉਂਕਿ ਜਿਹੜਾ ਜੋਸ਼ੂਆ ਫਜ਼ਲਦੀਨ ਹੈ ਉਹਦਾ ਇੱਕ ਬਰਕਤੇ ਨਾਟਕ ਹੈ, ਨਾਵਲ ਹੈ ਸੌਰੀ, ਉਹਦੇ ਬਾਰੇ ਵੀ ਪੁੱਛਿਆ ਗਿਆ, ਠੀਕ ਹੈ। ਤੇ ਇਹ ਸਾਡੇ ਕੋਲੇ ਪਹਿਲੇ ਦੌਰ ਦੇ ਨੇ। ਦੂਜਾ ਦੌਰ ਕਿਹੜਾ ਹੋਊਗਾ ਸਾਡੇ ਕੋਲੇ? ਵਿਅਕਤੀਵਾਦੀ ਆਦਰਸ਼ਵਾਦੀ ਨਾਵਲ। ਤਾਂ ਜਿਹੜਾ ਦੂਜਾ ਦੌਰ ਹੈ, ਇਹਦਾ ਜਿਹੜਾ ਆਰੰਭ ਮੰਨਿਆ ਜਾਂਦਾ, ਉਹ ਮੰਨਿਆ ਜਾਂਦਾ ਨਾਨਕ ਸਿੰਘ ਦੇ ਨਾਲ, ਠੀਕ ਹੈ। ਜੇਕਰ ਲਾਈਵ ਸੈਸ਼ਨ ਚੰਗਾ ਲੱਗ ਰਿਹਾ, ਪਲੀਜ਼ ਇਹਨੂੰ ਲਾਈਕ ਜ਼ਰੂਰ ਕਰ ਦਿਓ। ਅੱਗੇ ਹੈ, ਭਾਸ਼ਾ ਦੇ ਸੰਦਰਭ ਵਿੱਚ ਕੰਪੈਰੇਟਿਵ ਮੈਥਡ ਵਿੱਚ ਕੋਗਨੇਟਸ ਤੋਂ ਕੀ ਭਾਵ ਹੈ? ਤਾਂ ਇਹਦਾ ਅਰਥ ਹੈ ਜੀ ਵੱਖ-ਵੱਖ ਭਾਸ਼ਾਵਾਂ ਦੇ ਸ਼ਬਦ ਜੋ ਇੱਕੋ ਜੜ ਤੋਂ ਆਏ ਹਨ, ਠੀਕ ਹੈ। ਭਾਵ ਕਿ ਉਹਨਾਂ ਦੀ ਬੈਕਗਰਾਉਂਡ ਇੱਕ ਹੈ, ਪਰ ਅੱਗੇ ਜਾ ਕੇ ਉਹਨਾਂ ਦਾ ਜਿਹੜਾ ਉਹ ਸ਼ਬਦ ਨੇ ਉਹ ਬਦਲ ਗਏ, ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਉਹ ਬੋਲੇ ਜਾਂਦੇ ਨੇ, ਪਰ ਜੋ ਉਹਨਾਂ ਦਾ ਬੈਕਗਰਾਉਂਡ ਆ ਉਹ ਕਿਸੇ ਇੱਕ ਭਾਸ਼ਾ ਨਾਲ ਪਿੱਛੇ ਜਾ ਕੇ ਜੁੜਦੀ ਹੈ, ਠੀਕ ਹੈ। ਅਗਲਾ ਪ੍ਰਸ਼ਨ ਹੈ, ਅਪਭ੍ਰੰਸ਼ ਦੀ ਵਿਸ਼ੇਸ਼ਤਾ ਕੀ ਹੈ? ਹੁਣ ਦੇਖੋ, ਇਹਦੇ ਵਿੱਚ ਵੀ ਕਈ ਸਟੂਡੈਂਟ ਕਨਫਿਊਜ਼ ਹੋਏ ਹੋਣਗੇ, ਕਿਉਂਕਿ ਆਪਾਂ ਭਾਸ਼ਾ ਵੰਨਗੀਆਂ ਕਰੀਆਂ ਸੀ ਅਪਭਾਸ਼ਾ ਵਾਲਾ। ਤਾਂ ਇਹਦੇ ਵਿੱਚ ਇਹਦਾ ਆਨਸਰ ਆਊਗਾ ਅਪਭ੍ਰੰਸ਼ ਦਾ ਕਿ ਸ਼ਬਦਾਂ ਦੇ ਅੰਤ ਵਿੱਚ ਔਂਕੜ ਦਾ ਪ੍ਰਯੋਗ ਹੁੰਦਾ ਹੈ ਅਪਭ੍ਰੰਸ਼ ਦੇ ਵਿੱਚ। ਤੇ ਜੋ ਆਪਾਂ ਵਿਅਕਤੀਗਤ ਵੰਨਗੀਆਂ ਕਰੀਆਂ ਸੀ, ਉਹਦੇ ਵਿੱਚ ਆਪਾਂ ਅਪਭਾਸ਼ਾ ਕਰੀ ਸੀ। ਅਪਭਾਸ਼ਾ ਦੇ ਵਿੱਚ ਕੀ ਸੀ ਕਿ ਸ਼ਬਦਾਂ ਨੂੰ ਅਰਥਾਂ ਤੋਂ ਉਲਟ ਵਰਤ ਲਿਆ ਜਾਂਦਾ ਹੈ, ਠੀਕ ਹੈ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਵਿੱਚੋਂ ਕਿਹੜਾ ਵਾਕ ਟਿੱਪਣੀ ਸ਼ਬਦ ਦੇ ਅਰਥਾਂ ਨੂੰ ਸਹੀ ਰੂਪ ਵਿੱਚ ਪ੍ਰਗਟਾਉਂਦਾ ਹੈ? ਤਾਂ ਉਹਦਾ ਹੋਊਗਾ ਜੀ ਕਿਸੇ ਘਟਨਾ ਆਦਿ ਬਾਰੇ ਦਿੱਤਾ ਗਿਆ ਫੁੱਟਨੋਟ, ਉਹ ਟਿੱਪਣੀ ਵਜੋਂ ਜਿਹੜਾ ਉਹ ਆਉਂਦਾ ਹੈ, ਠੀਕ ਹੈ। ਅਗਲਾ ਪ੍ਰਸ਼ਨ ਹੈ, ਮਲਵਈ ਵਿੱਚ ਜਾਵਾਂਗਾ ਸ਼ਬਦ ਬਦਲ ਜਾਂਦਾ ਹੈ। ਇਹ ਮੈਂ ਜੋ ਤੁਹਾਨੂੰ ਉਪਭਾਸ਼ਾਵਾਂ ਬਾਰੇ ਲਾਈਵ ਸੈਸ਼ਨ ਅਸੀਂ ਕੀਤੇ ਸੀ, ਉਹਦੇ ਵਿੱਚ ਆਪਾਂ ਕਰਿਆ ਸੀ ਇਹ ਕਿ ਮਲਵਈ ਦੇ ਵਿੱਚ ਜਿਹੜਾ ਵਾਵਾ ਵਿਅੰਜਨ ਹੈ ਉਹ ਮੰਮੇ ਦੇ ਵਿੱਚ ਚੇਂਜ ਹੋ ਜਾਂਦਾ, ਠੀਕ ਹੈ। ਜਿਸ ਤਰ੍ਹਾਂ ਜਾਵਾਂਗਾ ਨੂੰ ਜਾਵਾਂਗਾ, ਠੀਕ ਹੈ। ਫਿਰ ਜਿਵੇਂ ਤੀਵੀਂ ਸ਼ਬਦ ਹੈ, ਇਹਨੂੰ ਤੀਵੀਂ ਬੋਲਣਾ, ਜਿਵੇਂ ਨੂੰ ਜਿਵੇਂ ਬੋਲਣਾ, ਠੀਕ ਹੈ। ਅੱਗੇ ਹੈ, ਸ਼ਾਹਨਾਮਾ ਕਿਸ ਦੀ ਰਚਨਾ ਹੈ? ਸ਼ਾਹਨਾਮਾ ਰਚਨਾ ਹੈਗੀ ਜੀ ਫਿਰਦੌਸੀ ਦੀ, ਠੀਕ ਹੈ। ਇਹ ਚੀਜ਼ ਤੁਸੀਂ ਯਾਦ ਰੱਖਣਾ, ਸ਼ਾਹਨਾਮਾ ਰਚਨਾ। ਸ਼ਿੰਗਾਰ ਰਸ ਦਾ ਸਥਾਈ ਭਾਵ ਹੈ ਜਿਹੜਾ, ਇਹ ਆਪਾਂ ਦੇਖੀਏ ਤੇ ਕੁਐਸਚਨ UGC net ਦੇ ਵਿੱਚ ਵੀ ਜਿਹੜਾ ਇਹ ਪੁੱਛਿਆ ਗਿਆ ਹੈ, ਠੀਕ ਹੈ। ਉਹਦੇ ਵਿੱਚ ਆਪਾਂ ਨੂੰ ਤਿੰਨ ਚਾਰ ਜਿਹੜੇ ਉਹ ਦਿੱਤੇ ਹੋਏ ਸੀਗੇ ਰਸ, ਉਹਦੇ ਵਿੱਚ ਦੱਸਣਾ ਸੀ ਕਿ ਹਾਸਾ ਕਿਸ ਦਾ ਹੈ, ਉਤਸ਼ਾਹ ਕਿਸ ਦਾ ਹੈ, ਕ੍ਰੋਧ ਕਿਸ ਦਾ ਹੈ, ਠੀਕ ਹੈ। ਤਾਂ ਇਹ UGC net ਦੇ ਵਿੱਚੋਂ ਜਿਹੜਾ ਇਹ PYQ ਆਪਣੇ ਕੋਲੇ ਆ ਗਿਆ ਹੈ, ਠੀਕ ਹੈ। ਤਾਂ ਸ਼ਿੰਗਾਰ ਰਸ ਦਾ ਜਿਹੜਾ ਸਥਾਈ ਭਾਵ ਹੈ ਉਹ ਹੈਗਾ ਰਤੀ, ਠੀਕ ਹੈ। ਜੇ ਲਾਈਵ ਸੈਸ਼ਨ ਚੰਗਾ ਲੱਗ ਰਿਹਾ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ। ਧਵਨਿਆਲੋਕ ਗ੍ਰੰਥ ਦੇ ਰਚੇਤਾ, ਇਹਦੇ ਰਚੇਤਾ ਹੈਗੇ ਨੇ ਜੀ ਆਚਾਰੀਆ ਆਨੰਦ ਵਰਧਨ, ਜਿਨ੍ਹਾਂ ਨੇ ਸਾਨੂੰ ਜਿਹੜਾ ਧੁਨੀ ਦਾ ਉਹ ਸਿਧਾਂਤ ਦਿੱਤਾ ਸੀ, ਧੁਨੀ ਸੰਪਰਦਾਇ ਦੇ ਮੋਢੀ ਨੇ ਸਾਡੇ ਕੋਲੇ, ਠੀਕ ਹੈ। ਅੱਗੇ ਹੈ, ਸਾਹਿਤ ਆਲੋਚਨਾ ਦੀ ਵਿਧੀ ਹੈ। ਸਾਹਿਤ ਆਲੋਚਨਾ ਦੀ ਵਿਧੀ ਹੈ ਜੀ ਨਿਗਮਨਾਤਮਕ, ਠੀਕ ਹੈ। ਤੇ ਆਗਮਨ ਤੇ ਨਿਗਮਨ ਇਹ ਦੋਨੇ ਵਿਧੀਆਂ ਜਿਹੜੀ ਸਾਹਿਤ ਆਲੋਚਨਾ ਦੇ ਨਾਲ ਰਿਲੇਟਡ ਨੇ। ਓਕੇ, ਫਿਰ ਉਪਭਾਸ਼ਾਈ ਐਟਲਸ ਦਾ ਵਿਗਿਆਨਕ ਆਧਾਰ ਕੀ ਹੈ? ਤਾਂ ਜਿਹੜੀ ਉਪਭਾਸ਼ਾਈ ਐਟਲਸ ਹੈ, ਉਹਦਾ ਜਿਹੜਾ ਉਹ ਵਿਗਿਆਨਕ ਆਧਾਰ ਹੈਗਾ ਜੀ ਉਚਾਰਨ ਵੱਖਰਤਾ। ਕਿਉਂਕਿ ਦੇਖੋ, ਪੰਜਾਬੀ ਤਾਂ ਆਪਣੀ ਇੱਕੋ ਹੀ ਭਾਸ਼ਾ ਹੈ ਪੰਜਾਬੀ, ਤੇ ਪੰਜਾਬੀ ਨੂੰ ਪਰ ਜਦੋਂ ਅਸੀਂ ਬੋਲਦੇ ਹਾਂ, ਠੀਕ ਹੈ, ਬੋਲਣ ਕਰਕੇ ਕੀ ਹੈ, ਉਹਦੇ ਵਿੱਚ ਫਰਕ ਪੈ ਜਾਂਦਾ ਹੈ ਕਿ ਅੱਗੇ ਜਾ ਕੇ ਪੰਜਾਬੀ ਦੇ ਉਪਭਾਸ਼ਾਵਾਂ ਬਣ ਜਾਂਦੀਆਂ ਨੇ। ਤਾਂ ਉਹ ਕਿਸ ਆਧਾਰ 'ਤੇ ਬਣਦੇ ਨੇ? ਸਾਡੇ ਉਚਾਰਨ ਵੱਖਰਤਾ ਦੇ ਆਧਾਰ 'ਤੇ। ਜਿਸ ਤਰ੍ਹਾਂ ਹੁਣ ਜਿਵੇਂ ਆਪਣੇ ਕੋਲ ਟਕਸਾਲੀ ਭਾਸ਼ਾ ਦਾ ਸ਼ਬਦ ਜਾਵਾਂਗਾ ਹੈ, ਹੁਣ ਇੱਥੇ ਕੀ ਹੈ, ਮਲਵਈ ਦੇ ਵਿੱਚ ਇਹਨੂੰ ਜਾਵਾਂਗਾ ਬੋਲਿਆ ਜਾਂਦਾ, ਠੀਕ ਹੈ, ਜਾਂ ਪੁਆਧੀ ਦੇ ਵਿੱਚ ਅਸੀਂ ਜਾਊਂਗਾ ਬੋਲਿਆ ਜਾਂਦਾ ਕਿ ਊੜੇ ਨੂੰ ਦੁਲੈਂਕੜ ਲੱਗ ਜਾਂਦਾ ਉੱਥੇ, ਠੀਕ ਹੈ। ਤੇ ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ। ਤੇ ਉਪਭਾਸ਼ਾਈ ਐਟਲਸ ਦਾ ਵਿਗਿਆਨਕ ਆਧਾਰ ਹੁੰਦਾ ਹੈ ਜੀ ਉਚਾਰਨ ਵੱਖਰਤਾ, ਠੀਕ ਹੈ। ਅੱਗੇ ਹੈ, ਅਭਾਵਾਤਮਕ ਜਾਦੂ ਕਿਹੜਾ ਹੈ? ਪ੍ਰਭਾਵ ਖੰਡਨ ਕਰਦਾ ਹੈ। ਜੇਕਰ ਕਿਸੇ ਨੇ ਕਿਸੇ ਤਰ੍ਹਾਂ ਦਾ ਕੋਈ ਜਾਦੂ ਕੀਤਾ ਹੈ ਕਿਸੇ ਵਿਅਕਤੀ ਉੱਪਰ, ਕਿਸੇ ਵਸਤੂ ਦੇ ਉੱਪਰ, ਤਾਂ ਜਿਹੜਾ ਅਭਾਵਾਤਮਕ ਜਾਦੂ ਹੈ ਉਹ ਪ੍ਰਭਾਵ ਨੂੰ ਉਸ ਨੂੰ ਖੰਡਨ ਕਰਦਾ ਹੈ। ਜੇ ਭਾਵਾਤਮਕ ਆ ਜੇ, ਠੀਕ ਹੈ, ਦੋ ਤਰੀਕੇ ਦੇ ਨਾਲ ਆਪਣਾ ਗੱਲ ਕਰਦੇ ਹਾਂ, ਇਹ ਦੋ ਦੀ ਦੱਸ ਰਹੇ ਹਾਂ, ਭਾਵਾਤਮਕ ਤੇ ਭਾਵਾਤਮਕ। ਜਿਹੜਾ ਭਾਵਾਤਮਕ ਜਾਦੂ ਹੈ ਉਹਦਾ ਅਰਥ ਹੁੰਦਾ ਕਿਸੇ ਨੂੰ ਵਸ ਵਿੱਚ ਕਰਨਾ, ਤੇ ਜਦੋਂ ਇਹਦੇ ਨਾਲ ਅੱਗੇ ਐੜਾ ਲੱਗ ਜੇ ਅਭਾਵਾਤਮਕ, ਭਾਵ ਕਿ ਨਕਾਰਾਤਮਕ ਕੋਈ ਚੀਜ਼ ਹੋ ਗਈ, ਤਾਂ ਉਹਦਾ ਅਰਥ ਹੁੰਦਾ ਪ੍ਰਭਾਵ ਖੰਡਨ ਕਰਨਾ, ਠੀਕ ਹੈ। ਅਗਲਾ ਹੈ, ਮਿਹਰਬਾਨ ਵਾਲੀ ਜਨਮ ਸਾਖੀ ਵਿੱਚ ਪੋਥੀ ਚਤੁਰਭੁਜ ਕਿਹੜੇ ਭਾਗ ਦਾ ਨਾਮ ਹੈ? ਸਾਡੇ ਕੋਲ ਤਿੰਨ ਪੋਥੀਆਂ ਮਿਲਦੀਆਂ ਨੇ, ਠੀਕ ਹੈ, ਮਿਹਰਬਾਨ ਵਾਲੀ, ਪੋਥੀ ਹਰਜੀ ਤੇ ਪੋਥੀ ਚਤੁਰਭੁਜ। ਜਿਹੜੇ ਮਿਹਰਬਾਨ ਦੇ ਪੁੱਤਰ ਨੇ ਹਰਜੀ ਤੇ ਚਤੁਰਭੁਜ, ਠੀਕ ਹੈ, ਇਹ ਕੀ ਹੈ, ਅੱਗੇ ਦੋ ਪੋਥੀਆਂ ਹੋਰ ਲਿਖਵਾਉਂਦੇ ਆ, ਠੀਕ ਹੈ, ਉਹਨਾਂ ਦੇ ਵਿੱਚੋਂ ਜਿਹੜੀ ਪੋਥੀ ਚਤੁਰਭੁਜ ਹੈ ਇਹ ਤੀਜਾ ਭਾਗ ਹੈਗਾ ਜਨਮ ਸਾਖੀ ਦਾ, ਠੀਕ ਹੈ। ਜਨਮ ਸਾਖੀਆਂ ਦੇ ਵਿੱਚੋਂ ਜਿਹੜਾ ਇਹ ਪ੍ਰਸ਼ਨ ਹੈ ਉਹ ਆਇਆ ਹੋਇਆ ਹੈ, ਠੀਕ ਹੈ, ਇਹ ਚੀਜ਼ ਤੁਸੀਂ ਯਾਦ ਰੱਖਣਾ। ਮਿਹਰਬਾਨ ਵਾਲੀ ਜਨਮ ਸਾਖੀ ਮਿਲਦੀ ਹੈ ਜਦੋਂ ਅਸੀਂ ਵਾਰਤਕ ਦੀ ਗੱਲ ਕਰਦੇ ਹਾਂ ਮੱਧਕਾਲ ਦੀ, ਉਦੋਂ ਉਸ ਤੋਂ ਬਾਅਦ ਸਾਨੂੰ ਪੋਥੀ ਚਤੁਰਭੁਜ ਤੇ ਪੋਥੀ ਮਤਲਬ ਕਿ ਜਨਮ ਸਾਖੀ ਉਹ ਮਿਲਦੀਆਂ ਨੇ, ਠੀਕ ਹੈ। ਇਹ ਚੀਜ਼ ਤੁਸੀਂ ਯਾਦ ਰੱਖਣਾ। ਮੈਂ ਇਹਨਾਂ ਨੂੰ ਤੁਹਾਨੂੰ ਥੋੜ੍ਹਾ ਕਲੀਅਰ ਹੋਰ ਵੀ ਦੱਸ ਦਿੰਦੀ ਹਾਂ, ਇੱਕ ਮਿੰਟ ਵੇਟ ਕਰੋ।
ਦੇਖੋ, ਇੱਕ ਤਾਂ ਮਿਹਰਬਾਨ ਵਾਲੀ ਸਾਨੂੰ ਪੋਥੀ ਜਨਮ ਸਾਖੀ ਮਿਲਦੀ ਹੈ, ਠੀਕ ਹੈ। ਜਿਹੜਾ ਮਿਹਰਬਾਨ ਸੀ, ਉਹ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਭਰਾ ਸੀਗਾ ਪ੍ਰਿਥੀ ਚੰਦ, ਠੀਕ ਹੈ, ਉਹਦਾ ਪੁੱਤਰ ਸੀ ਮਿਹਰਬਾਨ। ਇੱਕ ਤਾਂ ਉਹਨੇ ਜਿਹੜੀ ਉਹ ਪੋਥੀ ਲਿਖਵਾਈ ਸੀ, ਠੀਕ ਹੈ, ਮਿਹਰਬਾਨ ਨੇ, ਤਾਂ ਉਹਦਾ ਨਾਮ ਮਿਹਰਬਾਨ ਵਾਲੀ ਜਿਹੜਾ ਸਾਖੀ ਪੈ ਗਿਆ। ਉਸ ਤੋਂ ਬਾਅਦ ਫਿਰ ਉਹਦੇ ਦੋ ਪੁੱਤਰ ਹੋਏ ਨੇ, ਹਰਜੀ ਤੇ ਚਤੁਰਭੁਜ। ਫਿਰ ਉਸ ਤੋਂ ਬਾਅਦ ਜਿਹੜਾ ਹਰਜੀ ਤੇ ਚਤੁਰਭੁਜ ਨੇ, ਉਹ ਵੀ ਜਿਹੜੀਆਂ ਸਾਖੀਆਂ ਲਿਖਵਾਉਂਦੇ ਆ, ਤਾਂ ਇਸ ਕਰਕੇ ਜਿਹੜੀ ਇਹ ਸਾਖੀ ਤੀਸਰੀ ਹੈ, ਠੀਕ ਹੈ, ਚਤੁਰਭੁਜ ਵਾਲੀ। ਇਹ ਚੀਜ਼ ਤੁਸੀਂ ਯਾਦ ਰੱਖਣਾ, ਮਿਹਰਬਾਨ, ਹਰਜੀ ਤੇ ਚਤੁਰਭੁਜ। ਅੱਗੇ, ਗੋਸ਼ਟ ਦੀ ਸੰਰਚਨਾ ਕਿਸ ਕਿਸਮ ਦੀ ਹੈ? ਤਾਂ ਗੋਸ਼ਟ ਦੀ ਸੰਰਚਨਾ ਹੈ ਜੀ ਸਰੋਤਾ ਮੁਖੀ, ਕਿਉਂਕਿ ਜੇ ਸਰੋਤਾ ਹੋਊਗਾ ਅੱਗੇ ਸੁਣਨ ਵਾਲਾ, ਤਾਂ ਇਹ ਜਿਹੜੀ ਗੋਸ਼ਟ ਸਹੀ ਰੂਪ ਨਾਲ ਹੁੰਦੀ ਹੈ, ਕਿਉਂਕਿ ਇਕੱਠ ਦੇ ਵਿੱਚ ਕੋਈ ਇੱਕ ਵਿਅਕਤੀ ਬੋਲ ਰਿਹਾ ਹੈ, ਪ੍ਰਸ਼ਨਾਂ ਦੇ ਜਵਾਬ ਦੇ ਰਿਹਾ ਹੈ, ਠੀਕ ਆ, ਉੱਥੇ ਕੀ ਉਹ ਸਰੋਤਾ ਮੁਖੀ। ਫਿਰ ਹੈ ਦ ਵਿਅੰਜਨ ਹੈ। ਦੱਦਾ ਕਿਹੜਾ ਵਿਅੰਜਨ ਹੈ ਸਾਡੇ ਕੋਲ? ਨਾਦੀ ਵਿਅੰਜਨ ਹੈ, ਠੀਕ ਹੈ। ਅੱਗੇ ਹੈ, ਗੁਰਮੀਤ ਕੜਿਆਲਵੀ ਦੀ ਕਿਸ ਪੁਸਤਕ ਨੂੰ ਬਾਲ ਸਾਹਿਤ ਪੁਰਸਕਾਰ ਮਿਲਿਆ ਹੈ? ਤਾਂ ਇਹ ਮਿਲਿਆ ਹੈ ਜੀ ਸੱਚੀ ਦੀ ਕਹਾਣੀ ਨੂੰ 2023 ਦੇ ਵਿੱਚ, ਠੀਕ ਹੈ। ਤੇ ਇਸ ਤੋਂ ਇਲਾਵਾ ਮੈਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਉਂਗੀ, ਜਿਹਦੇ ਵਿੱਚ ਅਸੀਂ ਜੋ ਲੇਟੈਸਟ 2024 ਤੱਕ, ਠੀਕ ਹੈ, ਜਿੰਨੇ ਵੀ ਮਤਲਬ ਕਿ ਹੁਣ ਤੱਕ ਦੇ ਸਾਡੇ ਕੋਲ ਭਾਰਤੀ ਸਾਹਿਤ ਅਕਾਦਮੀ ਅਵਾਰਡ ਮਿਲੇ ਨੇ, ਚਾਹੇ ਉਹ ਬਾਲ ਸਾਹਿਤ ਨਾਲ ਰਿਲੇਟਡ ਹੋਣ, ਚਾਹੇ ਉਹ ਭਾਰਤੀ ਸਾਹਿਤ ਅਕਾਦਮੀ ਜਿਹੜੇ ਉਹ ਦੂਜੇ ਨਾਵਲ ਕਹਾਣੀ ਆਪਣੇ ਉਹਨਾਂ ਦੇ ਨਾਲ ਰਿਲੇਟਡ ਹੋਣ, ਜਾਂ ਫਿਰ ਯੁਵਾ ਪੁਰਸਕਾਰ ਹੋਣ, ਉਹ ਮੈਂ ਤੁਹਾਡੇ ਲਈ ਸਾਰਿਆਂ ਲਈ ਇੱਕ ਵੀਡੀਓ ਬਣਾ ਦੂੰਗੀ, ਠੀਕ ਹੈ। ਅੱਗੇ, ਹੇਠ ਲਿਖੇ ਵਿੱਚੋਂ ਸ਼ਬਦ ਵਫਾਦਾਰੀ ਕਿਹੜੀ ਕਿਸਮ ਦਾ ਹੈ? ਤਾਂ ਜਾਤੀਵਾਚਕ। ਫਿਰ ਇਹ ਸਾਈਂ ਫਕੀਰ ਮਸਤੀ ਵਿੱਚ ਕਿਹੜਾ ਨਾਚ ਨੱਚਦੇ ਹਨ? ਤਾਂ ਇਹ ਹੈਗਾ ਜੀ ਧਮਾਲ, ਠੀਕ ਹੈ। ਧਮਾਲ ਹੈ ਜਿਹੜਾ ਉਹ ਸਾਈਂ ਫਕੀਰਾਂ ਦੀ ਮਸਤੀ ਦੇ ਨਾਲ ਰਿਲੇਟਡ ਹੈ। ਜਿਸ ਤਰ੍ਹਾਂ ਮਤਲਬ ਕਿ ਪਾਕਿਸਤਾਨੀ ਪੰਜਾਬ ਦੇ ਵਿੱਚ ਜੋ ਜਿੱਥੇ ਸ਼ਾਹ ਹੁਸੈਨ ਦੀ ਕਬਰ ਤੇ ਜੋ ਮੇਲਾ ਲੱਗਦਾ ਹੈ, ਉੱਥੇ ਵੀ ਜਿਹੜੀਆਂ ਉਹ ਧਮਾਲਾਂ ਪਾਈਆਂ ਜਾਂਦੀਆਂ ਨੇ ਸਾਈਂ ਫਕੀਰਾਂ ਵੱਲੋਂ, ਠੀਕ ਹੈ। ਸੁਖਨ ਹੈ, ਇਹ ਦੋ ਚੀਜ਼ਾਂ ਮਿਲਦੀਆਂ ਨੇ ਜੀ ਸਾਨੂੰ, ਦੋ ਵਾਰਤਕ ਰੂਪ ਮਿਲਦੇ ਨੇ ਮੱਧਕਾਲ ਦੇ, ਠੀਕ ਹੈ, ਸੁਖਨ ਤੇ ਬਚਨ, ਠੀਕ ਹੈ। ਤੇ ਸੁਖਨ ਤੇ ਬਚਨ ਕੀ ਹੈ? ਸੁਖਨ ਕੀ ਹੈ? ਪੀਰਾਂ ਫਕੀਰਾਂ ਦੇ ਪ੍ਰਵਚਨ, ਜੋ ਪੀਰਾਂ ਫਕੀਰਾਂ ਦੇ ਜੋ ਬੋਲ ਨੇ, ਉਹਨਾਂ ਨੂੰ ਸੁਖਨ ਬੋਲਿਆ ਜਾਂਦਾ, ਠੀਕ ਹੈ। ਫਿਰ ਹੈ, ਪੰਜਾਬ ਦੇ ਇਸ ਇਲਾਕੇ ਨੂੰ ਅਣਵੰਡੇ ਪੰਜਾਬ ਦਾ ਕੇਂਦਰ ਹੋਣ ਕਾਰਨ ਡੈਸ਼ ਦਾ ਨਾਂ ਦਿੱਤਾ ਗਿਆ, ਸਹੀ ਵਿਕਲਪ ਖਾਲੀ ਸਥਾਨ ਭਰੋ। ਹੁਣ ਇਹ ਦੇਖੋ, ਜੋ SSA ਵੱਲੋਂ ਜੋ ਆਪਸ਼ਨ ਲਗਾਈ ਗਈ ਹੈ, ਉਹ ਲਗਾਈ ਗਈ ਹੈ ਡੀ ਮਾਲਵਾ, ਪਰ ਮਾਲਵਾ ਕਦੇ ਵੀ ਨਹੀਂ ਹੋ ਸਕਦਾ, ਠੀਕ ਹੈ, ਕਿਉਂਕਿ ਮਾਲਵਾ ਤਾਂ ਹੁਣ ਵੀ ਪੰਜਾਬ ਦਾ ਕੇਂਦਰ ਨਹੀਂ ਹੈਗਾ। ਇੱਥੇ ਤਾਂ ਆਪਾਂ ਨੂੰ ਫਿਰ ਵੀ ਅਣਵੰਡੇ ਪੰਜਾਬ ਦਾ ਕੇਂਦਰ ਪੁੱਛਿਆ ਗਿਆ ਹੈ, ਤਾਂ ਇਹਦਾ ਆਨਸਰ ਮਾਝਾ ਆਊਗਾ। ਤੇ ਇਹ ਪ੍ਰਸ਼ਨ ਤੇ ਜਿਹੜੀ ਉਹ ਓਬਜੈਕਸ਼ਨ ਹੈ ਜਿਹੜੀ ਉਹ ਲੱਗ ਸਕਦੀ ਹੈ, ਠੀਕ ਹੈ, ਜੇ ਤੁਹਾਡੇ 'ਚ ਕੋਈ ਲਾਉਣਾ ਚਾਹੁੰਦਾ ਹੋਏ।
ਠੀਕ ਹੈ, ਕਿਉਂਕਿ ਮਾਲਵਾ ਵੱਡਾ ਇਲਾਕਾ ਜ਼ਰੂਰ ਹੈ, ਪਰ ਮਾਲਵਾ ਪੰਜਾਬ ਦਾ ਕੇਂਦਰ ਨਹੀਂ ਹੈਗਾ। ਜੇ ਆਪਾਂ ਇੱਧਰ ਦੇਖੀਏ, ਮਾਨਸਾ ਬਠਿੰਡਾ ਵਾਲੀ ਸਾਈਡ ਦੇਖੀਏ, ਤਾਂ ਇਹ ਅੱਗੇ ਜਾ ਕੇ ਇੱਧਰ ਰਾਜਸਥਾਨ ਤੇ ਇੱਧਰ ਹਰਿਆਣਾ ਦੇ ਏਰੀਏ ਦੇ ਨਾਲ ਜਾ ਲੱਗਦਾ ਹੈ, ਠੀਕ ਹੈ। ਤੇ ਅਣਵੰਡੇ ਪੰਜਾਬ ਦਾ ਕੇਂਦਰ ਕੀ ਸੀ ਸਾਡੇ ਕੋਲੇ? ਮਾਝਾ ਸੀ, ਜਿਹਦੇ ਵਿੱਚ ਲਾਹੌਰ, ਅੰਮ੍ਰਿਤਸਰ ਜਿਹੜੇ ਇਹ ਇਲਾਕੇ ਆ ਜਾਂਦੇ ਨੇ, ਠੀਕ ਹੈ। ਸੈਂਟਰ ਸੀ ਇਹ ਪੰਜਾਬ ਦਾ, ਤੇ ਇਹਦੇ ਉੱਪਰ ਓਬਜੈਕਸ਼ਨ ਲੱਗ ਸਕਦੀ ਹੈ। ਅੱਗੇ ਹੈ, ਪੰਜਾਬੀ ਵਿੱਚ ਹਲਕਾ ਫੁਲਕਾ ਨਿਬੰਧ ਲਿਖਣ, ਹਲਕਾ ਫੁਲਕਾ ਵਿਅੰਗ ਕਿਸ ਰਚਨਾਕਾਰ ਨਾਲ ਜੋੜਿਆ ਜਾਂਦਾ ਹੈ? ਤਾਂ ਉਹ ਹੈ ਜੀ ਸੂਰਜ ਸਿੰਘ ਮੈਨਾ। ਫਿਰ ਇਹ ਰੇਖਤਾ ਕਿਸ ਕਾਲ ਨਾਲ ਸੰਬੰਧਿਤ ਰਚਨਾਵਾਂ ਨੂੰ ਦਿੱਤਾ ਗਿਆ ਨਾਮ ਹੈ? ਤੇ ਇਹ ਹੈਗੀਆਂ ਨੇ ਜੀ ਮੱਧਕਾਲ ਦੀਆਂ ਰਚਨਾਵਾਂ, ਠੀਕ ਹੈ। ਭਾਵ ਇੱਕ ਤਰੀਕੇ ਨਾਲ ਸਾਡੇ ਕੋਲੇ ਵਾਰਤਕ ਰੂਪ ਹੀ ਹੈ ਰੇਖਤਾ। ਫਿਰ ਅਮੀਰ ਖੁਸਰੋ ਨੇ ਕਿਹੜਾ ਕਿੱਸਾ ਰਚਿਆ? ਅਮੀਰ ਖੁਸਰੋ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਅਮੀਰ ਖੁਸਰੋ ਦੀਆਂ ਆਪਾਂ ਨੂੰ ਜਿਸ ਤਰ੍ਹਾਂ ਬੁਝਾਰਤਾਂ ਹੋ ਗਈਆਂ ਜਾਂ ਉਹਨਾਂ ਦੀ ਕਿਤਾਬ ਹੈ, ਆਪਾਂ ਨੂੰ ਉਹ ਚੀਜ਼ ਮਿਲਦੀ ਹੈ, ਠੀਕ ਹੈ। ਜੋ ਮੈਂ ਕਿਤਾਬਾਂ ਪੜ੍ਹੀਆਂ ਨੇ ਉਹਦੇ ਵਿੱਚ ਤਾਂ ਮੈਨੂੰ ਕਿਤੇ ਵੀ ਜਿਹੜਾ ਅਮੀਰ ਖੁਸਰੋ ਦਾ ਜਿਹੜਾ ਉਹ ਕਿੱਸਾ ਹੈ ਉਹ ਨਹੀਂ ਕਿਤੇ ਦੇਖਣ ਨੂੰ ਮਿਲਿਆ, ਪਰ ਇਹਨਾਂ ਨੇ ਦਿੱਤਾ ਹੋਇਆ ਕਿ ਅਮੀਰ ਖੁਸਰੋ ਨੇ ਜਿਹੜਾ ਉਹ ਅਮੀਰ ਖੁਸਰੋ ਨੇ ਕਿ ਲੈਲਾ ਮਜਨੂ ਆ ਜਿਹੜਾ ਉਹਦਾ ਕਿੱਸਾ ਲਿਖਿਆ ਹੈ, ਠੀਕ ਹੈ। ਤੇ ਇਹਨਾਂ ਨੇ ਆਪਸ਼ਨ ਡੀ ਹੈ ਜਿਹੜੀ ਉਹ ਸਹੀ ਕੀਤੀ ਹੈ, ਠੀਕ ਹੈ। ਉਸ ਤੋਂ ਅੱਗੇ ਅਸੀਂ ਗੱਲ ਕਰੀਏ ਕਿ ਬਾਣੀ ਪੱਟੀ ਕਿਹੜੇ ਅੱਖਰ ਤੋਂ ਸ਼ੁਰੂ ਹੁੰਦੀ ਹੈ, ਤਾਂ ਇਹ ਪਤਾ ਵੀ ਹੋਣਾ ਚਾਹੀਦਾ ਕਿ ਬਾਣੀ ਪੱਟੀ ਹੈ ਕਿਸ ਦੀ, ਤਾਂ ਇਹ ਹੈਗੀ ਹੈ ਜੀ ਸਾਡੇ ਕੋਲ ਗੁਰੂ ਨਾਨਕ ਦੇਵ ਜੀ ਦੀ, ਠੀਕ ਹੈ। ਤਾਂ ਜਿਹੜੀ ਇਹ ਸ਼ੁਰੂ ਹੁੰਦੀ ਹੈ ਸੱਸੇ ਤੋਂ ਤੇ ਜਿਹੜੀ ਖਤਮ ਹੁੰਦੀ ਹੈ ਉਹ ਐੜੇ ਅੱਖਰ ਤੇ ਹੁੰਦੀ ਹੈ, ਠੀਕ ਹੈ। ਅੱਗੇ ਹੈ, ਇੱਕ ਸ਼ਬਦੀ ਕੌਣ ਹਨ? ਇੱਕ ਸ਼ਬਦੀ ਨੇ ਜੀ ਇੱਕ ਸ਼ਬਦ ਕਹਿਣ ਵਾਲੇ ਭਿਖਾਰੀ, ਠੀਕ ਹੈ। ਭਾਸ਼ਾ ਦੇ ਸੰਦਰਭ ਵਿੱਚ ਆਪ ਹੁਦਰੇਪਨ ਤੋਂ ਕੀ ਭਾਵ ਹੈ? ਕਿ ਸ਼ਬਦ ਅਤੇ ਅਰਥ ਦਾ ਸਿੱਧਾ ਸੰਬੰਧ ਨਹੀਂ ਹੁੰਦਾ। ਇਹ ਬਿਲਕੁਲ ਸਹੀ ਹੈ ਕਿ ਭਾਸ਼ਾ ਦਾ ਸ਼ਬਦ ਤੇ ਅਰਥ ਦਾ ਬਿਲਕੁਲ ਸਿੱਧਾ ਸੰਬੰਧ ਨਹੀਂ ਹੈ, ਆਪ ਹੁਦਰਾ ਜਿਹੜਾ ਉਹਨਾਂ ਦਾ ਸੰਬੰਧ ਹੈਗਾ ਆਪਸ ਦੇ ਵਿੱਚ, ਠੀਕ ਹੈ। ਫਿਰ ਅੱਗੇ ਚੰਪਾ ਕਲੀ ਗਹਿਣਾ ਸ਼ਿੰਗਾਰ ਹੈ, ਤਾਂ ਚੰਪਾ ਕਲੀ ਗਹਿਣਾ ਹੈ ਜੀ ਜੋ ਗਲ ਦੇ ਵਿੱਚ ਪਹਿਨਿਆ ਜਾਂਦਾ ਹੈ। ਪਹਿਰੇ ਤੋਂ ਭਾਵ ਹੈ, ਪਹਿਰੇ ਤੋਂ ਭਾਵ ਇਹਨਾਂ ਨੇ ਨਾ ਇਹ ਜਿਹੜਾ ਪਹਿਰੇ ਦਾ ਅਰਥ ਲਿਆ ਹੈ ਉਹ ਅਧਿਆਤਮਕ ਤੌਰ ਤੇ ਲਿਆ ਹੈ, ਠੀਕ ਹੈ। ਜਿਸ ਤਰ੍ਹਾਂ ਸਾਨੂੰ ਗੁਰੂ ਨਾਨਕ ਦੇਵ ਜੀ ਦੇ ਪਹਿਰੇ ਲਿਖੇ ਹੋਏ ਮਿਲਦੇ ਹੈ, ਉਸ ਸੰਦਰਭ ਦੇ ਵਿੱਚ ਇਹਨਾਂ ਨੇ ਪੁੱਛਿਆ ਹੈ। ਜੇ ਵੈਸੇ ਆਪਾਂ ਦੇਖੀਏ ਤਾਂ ਪਹਿਰੇ ਦਿਨ ਦੀ ਵੰਡ ਵੀ ਤਾਂ ਹੈ, ਵੀ ਆਪਾਂ ਦਿਨ ਤੇ ਰਾਤ ਨੂੰ ਵੰਡਦੇ ਹਾਂ, ਠੀਕ ਹੈ, 8 ਪਹਿਰਿਆਂ ਦੇ ਵਿੱਚ ਵੰਡਦੇ ਹਾਂ, 8 ਪਹਿਰੇ ਦੇ ਵਿੱਚ ਵੰਡਿਆ ਜਾਂਦਾ ਦਿਨ ਤੇ ਰਾਤ। ਹੁਣ ਇੱਥੇ ਇਹਨਾਂ ਨੇ ਜੋ ਕਨਸੈਪਟ ਲਿਆ ਹੈ ਪਹਿਰਾ, ਉਹਦਾ ਸੰਦਰਭ ਇਹਨਾਂ ਦੇ ਅਧਿਆਤਮਕ ਤੌਰ ਤੇ ਲਿਆ ਗਿਆ ਹੈ, ਤਾਂ ਉਹਨਾਂ ਨੇ ਆਪਸ਼ਨ ਦੇ ਵਿੱਚ ਜ਼ਿੰਦਗੀ ਦੇ 4 ਪੜਾਅ ਸਹੀ ਕੀਤੇ ਹੈ। ਪਰ ਜੇ ਆਪਾਂ ਦੇਖੀਏ ਤਾਂ ਦਿਨ ਦੀ ਵੰਡ ਦੇ ਵੀ ਜਿਹੜਾ ਇਹਦਾ ਇਹ ਇੱਕ ਤਰੀਕੇ ਨਾਲ ਸਹੀ ਆਨਸਰ ਹੈ, ਠੀਕ ਹੈ, ਪਹਿਰੇ ਦਾ ਭਾਵ।
ਫਿਰ ਅਖਾਣ ਕੀ ਹਨ? ਅਖਾਣ ਨੇ ਜੀ ਸਾਡੇ ਕੋਲੇ ਲਕਸ਼ਿਆਰਥ ਵਿੱਚ ਰੂੜ ਸ਼ਬਦ, ਠੀਕ ਹੈ। ਜੋ ਅਸੀਂ ਅਭਿਧਾ, ਵਿਅੰਜਨਾ ਤੇ ਲਕਸ਼ਣਾ ਜੋ ਅਸੀਂ ਸ਼ਬਦ ਸ਼ਕਤੀਆਂ ਕਰਦੇ ਹਾਂ, ਉਹਦੇ ਵਿੱਚ ਜਿਹੜੀ ਲਕਸ਼ਾਰਥ ਜਿਹੜੀ ਸ਼ਕਤੀ ਹੈ, ਉਹਦੇ ਵਿੱਚ ਰੂੜ ਸ਼ਬਦ ਅਖਾਣ ਉਸ ਜਿਹੜੀ ਰੂੜ ਸ਼ਬਦਾਂ ਦੇ ਵਿੱਚ ਆਉਂਦੇ ਆ, ਠੀਕ ਹੈ, ਸ਼ਬਦ ਸ਼ਕਤੀਆਂ ਦੇ ਵਿੱਚ। ਦੇਖੋ, ਆਹ ਪ੍ਰਸ਼ਨ ਵੀ ਗਲਤ ਹੈ, ਇਹ ਤੇ ਵੀ ਓਬਜੈਕਸ਼ਨ ਹੈ, ਲੱਗੂਗੀ ਜ਼ਰੂਰ, ਲੱਗ ਨਹੀਂ ਸਕਦੀ ਭਾਵ ਲੱਗੂਗੀ, ਕਿ ਇਹਨਾਂ ਨੇ ਲਿਖਿਆ ਜੰਗਨਾਮਾ ਸਿੰਘਾਂ ਤੇ ਫਰੰਗੀਆਂ। ਪਹਿਲਾਂ ਤਾਂ ਇਹਨਾਂ ਨੇ ਸ਼ਬਦਾਵਲੀ ਦੇ ਵਿੱਚ ਵੀ ਬਹੁਤ ਗਲਤੀਆਂ ਨੇ, ਠੀਕ ਹੈ। ਰਚਨਾ ਦੇ ਰਚੈਤਾ ਕੌਣ ਹਨ? ਤੇ ਇਹਦਾ ਆਊਗਾ ਜੀ ਸ਼ਾਹ ਮੁਹੰਮਦ। ਪਰ ਜੋ SSA ਵੱਲੋਂ ਜੋ ਆਨਸਰ ਕੀ ਆਈ ਹੈ, ਉਹਦੇ ਵਿੱਚ ਇਹਨਾਂ ਨੇ ਸ਼ਾਹ ਨੂਰ ਜਮਾਲ ਸਹੀ ਕੀਤਾ ਹੋਇਆ। ਪਰ ਇਹ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਹੀ ਜ਼ਿਆਦਾ ਫੇਮਸ ਰਚਨਾ ਹੈ ਜੰਗਨਾਮਾ ਸਿੰਘਾਂ ਤੇ ਫਰੰਗੀਆਂ, ਠੀਕ ਹੈ। ਅੱਗੇ ਲੋਕ ਸੈਨਿਕ ਪੁਸਤਕ ਕਿਸ ਦੀ ਹੈ? ਤਾਂ ਇਹ ਹੈਗੀ ਜੀ ਦਵਿੰਦਰ ਸਤਿਆਰਥੀ ਦੀ। ਭਾਸ਼ਾ ਦਾ ਕਿਹੜਾ ਕਾਰਜ ਜੈਕਬ ਮਾਡਲ ਅਨੁਸਾਰ ਪੋਇਟਿਕ ਫੰਕਸ਼ਨ ਨਾਲ ਜੁੜਿਆ ਹੈ? ਇਹ ਹੈਗਾ ਜੀ ਸੁਨੇਹੇ ਨਾਲ ਜੁੜਿਆ। ਇਹ ਵੀ ਦੇਖੋ ਕਿ ਇੰਨਾ ਡੀਪਲੀ ਤਾਂ ਸਾਨੂੰ ਸਿਲੇਬਸ ਦੇ ਵਿੱਚ ਵੀ ਕੋਈ ਚੀਜ਼ ਮੈਂਸ਼ਨ ਨਹੀਂ ਸੀ ਹੈਗੀ, ਜਿਸ ਤਰ੍ਹਾਂ ਇਹਨਾਂ ਨੇ ਪੁੱਛੇ ਹੋਏ ਪ੍ਰਸ਼ਨ ਨੇ। ਫਿਰ ਇਹ 18ਵੀਂ ਸਦੀ ਵਿੱਚ ਰਚੀ ਪੱਕੀ ਰੋਟੀ ਰਚਨਾ ਕੀ ਹੈ? ਤਾਂ ਪੱਕੀ ਰੋਟੀ ਰਚਨਾ ਹੈ ਜਿਹੜੀ, ਇਹ ਵੀ ਵਾਰਤਕ ਦੇ ਨਾਲ ਹੀ ਰਿਲੇਟਡ ਹੈ ਤੇ ਇਹ ਹੈਗੇ ਜੀ ਇਸਲਾਮੀ ਰਹਿਤਨਾਮਾ, ਠੀਕ ਹੈ। ਫਿਰ ਇਹ ਹੈ ਪੰਜਾਬੀ ਸਾਹਿਤ ਵਿੱਚ ਸਮਾਜਵਾਦੀ ਨਾਵਲ ਦਾ ਪ੍ਰਵੇਸ਼ ਕਿਸ ਨਾਵਲਕਾਰ ਨਾਲ ਹੁੰਦਾ? ਇਹ ਲਿਖਿਆ ਜਸਵੰਤ ਸਿੰਘ ਕੰਵਲ ਦੇ ਨਾਲ। ਹੇਠ ਲਿਖਿਆ ਵਿੱਚੋਂ ਕਿਹੜੇ ਪੰਜਾਬੀ ਵਿੱਚ ਅੱਧ ਤੇ ਅਰਧ ਸਵਰ ਹਨ? ਹੁਣ ਇਹ ਤੇ ਵੀ ਓਬਜੈਕਸ਼ਨ ਲੱਗੂਗੀ, ਠੀਕ ਹੈ, ਕਿਉਂਕਿ ਪੰਜਾਬੀ ਦੇ ਵਿੱਚ ਅੱਧ ਜਾਂ ਅਰਧ ਸਵਰ ਦੋ ਹੀ ਨੇ, ਉਹ ਹੈਗਾ ਜਈਆ ਤੇ ਪਾਵਾ। ਪਰ ਜਿਹੜੀ ਇਹਨਾਂ ਨੇ ਆਨਸਰ ਸਹੀ ਕਰਿਆ ਹੋਇਆ, ਉਹ ਕਰਿਆ ਹੈ ਜੀ ਖੱਖੇ ਪੈਰ ਬਿੰਦੀ ਤੇ ਗੱਗੇ ਪੈਰ ਬਿੰਦੀ, ਜਿਹੜਾ ਇਹ ਉਹ ਗਲਤ ਹੈ, ਠੀਕ ਹੈ। ਫਿਰ ਇਹ ਅੜਿੱਲ ਸ਼ਬਦ ਦੀ ਪ੍ਰਤੀ ਚਰਨ ਕਿੰਨੀਆਂ ਮਾਤਰਾਵਾਂ ਹੁੰਦੀਆਂ ਨੇ? ਤਾਂ ਅੜਿੱਲ ਦੀਆਂ ਹੁੰਦੀਆਂ ਨੇ ਜੀ 16। ਤੇ ਪੁਆਧੀ ਵਿੱਚ ਵਿਅੰਜਨਾਂ ਦੀ ਗਿਣਤੀ ਕਿੰਨੀ ਹੈ? ਇਹਨਾਂ ਨੇ ਸਹੀ ਕਰਿਆ ਹੋਇਆ ਜੀ 25, ਪਰ ਜਿਹੜੀ ਪੁਆਧੀ ਉਪਭਾਸ਼ਾ ਹੈ ਉਹਦੇ ਵਿੱਚ ਵਿਅੰਜਨਾਂ ਦੀ ਗਿਣਤੀ ਹੁੰਦੀ ਹੈ ਜੀ 24, ਠੀਕ ਹੈ। ਇਹ ਮੈਂ ਤੁਹਾਨੂੰ ਪ੍ਰੂਫ ਵੀ ਦਿਖਾ ਦਿੰਦੀ ਹਾਂ। ਇਹ ਮੇਰੇ ਕੋਲ ਬੁੱਕ ਹੈਗੀ ਆ ਸਿਧਾਂਤਕ ਭਾਸ਼ਾ ਵਿਗਿਆਨ ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ ਦੀ, ਤੇ ਇਸ ਕਿਤਾਬ ਦੇ ਵਿੱਚ ਤੁਸੀਂ ਦੇਖੋ ਕਿ ਜਿਹੜੀ ਪੁਆਧੀ ਉਪਭਾਸ਼ਾ ਹੈ ਉਹਦੇ ਵਿੱਚ 10 ਸਵਰ ਤੇ 24 ਵਿਅੰਜਨ ਹਨ। 24 ਵਿਅੰਜਨਾਂ ਦੀ ਗੱਲ ਕਰੀ ਗਈ ਹੈ, ਪਰ ਜੋ ਆਨਸਰ ਕੀ ਦੇ ਵਿੱਚ ਸਹੀ ਕੀਤਾ ਗਿਆ ਹੈ ਉਹਦੇ ਵਿੱਚ ਉਹਨਾਂ ਨੇ 25 ਕਰਿਆ ਹੋਇਆ, ਠੀਕ ਹੈ। ਤੇ 24 ਵਿਅੰਜਨ ਨੇ ਤੇ 10 ਜਿਹੜੇ ਸਵਰ ਨੇ ਡਾਕਟਰ ਸੰਧੂ ਅਨੁਸਾਰ, ਠੀਕ ਹੈ, ਠੀਕ ਹੈ। ਅੱਗੇ ਹੈਗਾ ਈ, ਏ ਤੇ ਐ ਕਿਹੜੇ ਸਵਰ ਨੇ? ਤਾਂ ਇਹ ਸਾਡੇ ਕੋਲ ਅਗਲੇ ਆ ਜਾਣਗੇ। ਬੇਟ ਕਿਸ ਨੂੰ ਕਿਹਾ ਜਾਂਦਾ? ਬੇਟ ਦਾ ਇਲਾਕਾ, ਇਹ ਹੈਗਾ ਜੀ ਦਰਿਆ ਦੇ ਕੰਢੇ ਦਾ ਇਲਾਕਾ। ਜੋ ਦਰਿਆ ਦਾ ਕਿਨਾਰਾ ਹੈ, ਉਸ ਕਿਨਾਰੇ ਤੇ ਜੋ ਇਲਾਕਾ ਹੈ, ਉਸ ਨੂੰ ਬੇਟ ਦਾ ਇਲਾਕਾ ਕਿਹਾ ਜਾਂਦਾ ਹੈ। ਫਿਰ ਇਹ ਕਿਹੜੇ ਸ਼ਬਦ ਵਿੱਚ ਸਵਰ ਘਾਤ ਧੁਨੀ ਗੁਣ ਮੌਜੂਦ ਹੈ? ਤੇ ਇਹ ਆਊਗਾ ਚੱਲਾਂ ਸ਼ਬਦ, ਇਹਨਾਂ ਨੇ ਸਹੀ ਕਰਿਆ ਹੋਇਆ। ਕਰਹਲੇ ਹੁੰਦਾ ਹੈ, ਤਾਂ ਕਰਹਲੇ ਹੈ ਜੀ ਊਠਾਂ ਨਾਲ ਸੰਬੰਧਿਤ, ਤੇ ਕਰਹਲੇ ਜਿਹੜਾ ਉਹ ਗੁਰਬਾਣੀ ਦੇ ਵਿੱਚ ਕਾਵਿ ਰੂਪ ਵੀ ਜਿਹੜਾ ਉਹ ਵਰਤਿਆ ਗਿਆ ਹੈ, ਤੇ ਕਰਹਲੇ ਨੇ ਜਿਹੜੇ ਉਹ ਗੁਰੂ ਰਾਮਦਾਸ ਜੀ ਦੁਆਰਾ ਜਿਹੜੀ ਇਹ ਬਾਣੀ ਰਚੀ ਗਈ ਹੈ। ਠੀਕ ਹੈ। ਪਾਣਿਨੀ ਵਿਆਕਰਨ ਕਿੰਨੇ ਅਧਿਆਇ ਵਿੱਚ ਵੰਡੀ ਹੋਈ ਹੈ? ਇਹ ਤਾਂ ਦੇਖੋ ਬਿਲਕੁਲ ਹੀ ਕਾਮਨ ਜਿਹਾ ਸਵਾਲ ਸੀ ਕਿ ਅਸ਼ਟ ਅਧਿਆਇ, ਅਸ਼ਟ ਅਧਿਆਇ ਦਾ ਅਰਥ ਹੁੰਦਾ 8 ਅਧਿਆਇ, ਠੀਕ ਹੈ। ਤੇ ਇਹੀ ਚੀਜ਼ ਇਹਨਾਂ ਨੇ ਪੁੱਛੀ ਹੈ ਕਿ ਕਿੰਨੇ ਅਧਿਆਇ ਵਿੱਚ ਵੰਡੀ ਹੈ, ਤੇ ਸਾਡੇ ਕੋਲ 8 ਅਧਿਆਇਆਂ ਦੇ ਵਿੱਚ ਵੰਡੀ ਹੋਈ ਜਿਹੜੀ ਰਚਨਾ ਹੈ ਪਾਣਿਨੀ ਦੀ। ਯੂਸਫ ਜ਼ੁਲੈਖਾ ਪ੍ਰੇਮ ਕਥਾ ਹੈ, ਤਾਂ ਇਹ ਹੈਗੀ ਜੀ ਜੂਹੀ ਦੀ, ਤੇ ਇਹਨੂੰ ਪਹਿਲੀ ਵਾਰ ਕਿਸ ਨੇ ਪੰਜਾਬੀ ਸਾਹਿਤ ਦੇ ਵਿੱਚ ਲਿਆਂਦਾ ਸੀ? ਤਾਂ ਉਹ ਲਿਆਂਦਾ ਸੀ ਜੀ ਹਾਫਿਜ਼ ਬਰਖੁਰਦਾਰ, ਠੀਕ ਹੈ। ਫਿਰ ਇਹ ਪੰਜਵਾਂ ਵੇਦ ਕਿਸ ਨੂੰ ਕਿਹਾ ਜਾਂਦਾ ਹੈ? ਪੰਜਵਾਂ ਵੇਦ ਕਿਹਾ ਜਾਂਦਾ ਹੈ ਜੀ ਨਾਟਕ ਨੂੰ। ਵਾਰਤਕ ਹੈ, ਵਾਰਤਕ ਕਿਹਾ ਜਾਂਦਾ ਹੈ ਜੀ ਖਿੰਡੀ ਹੋਈ ਰਚਨਾ। ਇਹਨਾਂ ਨੇ ਖਿੰਡੀ ਹੋਈ ਰਚਨਾ ਨੂੰ ਲਿਆ ਹੈ ਵਾਰਤਕ, ਪਰ ਜੇ ਆਪਾਂ ਦੇਖੀਏ ਤਾਂ ਵਾਰਤਕ ਦੇ ਵਿੱਚ ਕਿਤੇ ਵੀ ਇੱਦਾਂ ਦਾ ਕੋਈ ਗੱਲ ਸਾਨੂੰ ਦੇਖਣ ਨੂੰ ਨਹੀਂ ਮਿਲਦੀ ਕਿ ਖਿੰਡੀ ਹੋਈ ਰਚਨਾ ਇਹਨੂੰ ਅਸੀਂ ਇਕੱਠੀ ਕਰਕੇ ਲਿਖਿਆ, ਠੀਕ ਹੈ। ਸਮੀਪਤਾ ਰੋਗ ਕੀ ਹੈ? ਤਾਂ ਇਹ ਹੈਗਾ ਜੀ ਰੋਗੀ ਵਾਕ ਪੂਰਾ ਨਹੀਂ ਕਰ ਸਕਦਾ, ਠੀਕ ਹੈ ਜੀ। ਸੋ ਇਹ ਹੋ ਗਿਆ ਆਪਣੇ 150 ਕੁਐਸਚਨ, ਠੀਕ ਹੈ, ਜਿਹਦੇ ਵਿੱਚੋਂ ਮੈਂ ਕਈ ਤੁਹਾਨੂੰ ਦੱਸ ਵੀ ਦਿੱਤੇ ਜਿਨ੍ਹਾਂ ਦੇ ਕੁਐਸਚਨ ਗਲਤ ਸੀਗੇ, ਭਾਈ ਇਹਨਾਂ ਦੇ ਉੱਪਰ ਜਿਹੜੀ ਉਹ ਓਬਜੈਕਸ਼ਨ ਲੱਗ ਸਕਦੀ ਹੈ, ਠੀਕ ਹੈ। ਓਬਜੈਕਸ਼ਨ ਦਾ ਹੁਣ ਤਾਂ ਦੇਖੋ ਗਿਆ ਟਾਈਮ, ਕਿਉਂਕਿ 28 ਤਰੀਕ ਨੂੰ 2 ਵਜੇ ਤੱਕ ਦਾ ਟਾਈਮ ਦਿੱਤਾ ਹੋਇਆ ਸੀ। ਚਲੋ ਫਿਰ ਵੀ ਬਹੁਤ ਸਾਰੇ ਸਟੂਡੈਂਟ ਨੇ ਇਹਦੇ ਉੱਪਰ ਜ਼ਰੂਰ ਓਬਜੈਕਸ਼ਨ ਲਗਾਈ ਹੋਏਗੀ, ਪਰ ਜੇਕਰ ਤੁਸੀਂ ਪੇਪਰ ਦੀ ਤਿਆਰੀ ਕਰ ਰਹੇ ਹੋ ਤਾਂ ਅੱਗੇ ਤੋਂ ਇੱਦਾਂ ਦੇ ਕੁਐਸਚਨ ਜ਼ਰੂਰ ਧਿਆਨ ਰੱਖਣਾ, ਠੀਕ ਹੈ। ਕਿ ਨਾਲ ਦੀ ਨਾਲ ਇੱਕ ਚੀਜ਼ ਇਹ ਕਰਨਾ ਕਿ ਜਦੋਂ ਵੀ ਜਿਸ ਤਰ੍ਹਾਂ ਹੁਣ UGC net ਦਾ ਪੇਪਰ ਹੋ ਰਿਹਾ ਅੱਗੇ, ਠੀਕ ਹੈ, ਦਸੰਬਰ ਦੇ ਵਿੱਚ, ਜੇਕਰ ਤੁਸੀਂ ਉਹ ਵੀ ਵਧੀਆ ਤਰੀਕੇ ਨਾਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਹਰੇਕ ਤਰ੍ਹਾਂ ਦੇ ਜਿੱਥੋਂ ਵੀ ਕੋਈ ਪੰਜਾਬੀ ਦਾ ਪੇਪਰ ਹੋਇਆ ਹੈ, ਉਸ ਪੰਜਾਬੀ ਦੇ ਪੇਪਰ ਦੇ PYQ ਜ਼ਰੂਰ ਕਰੋ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਉਹ ਪੰਜਾਬੀ ਦੀਆਂ ਰਿਪੀਟ ਹੁੰਦੀਆਂ ਰਹਿੰਦੀਆਂ ਨੇ, ਠੀਕ ਹੈ। ਕਈ ਵਾਰ ਕੋਈ ਆਪਸ਼ਨ ਦੇ ਵਿੱਚੋਂ ਚੀਜ਼ ਸਾਨੂੰ ਚੱਕ ਲਈ ਜਾਂਦੀ ਜੇ ਡਾਇਰੈਕਟ ਪ੍ਰਸ਼ਨ ਨਹੀਂ ਪੁੱਛਿਆ ਜਾਂਦਾ। ਤਾਂ ਇਹ ਸੀ ਜੀ ਅੱਜ ਦਾ ਆਪਣਾ ਲਾਈਵ ਸੈਸ਼ਨ, ਜਿਹਦੇ ਵਿੱਚ ਅਸੀਂ SSA TGT ਦਾ ਜਿਹੜਾ ਉਹ ਪੇਪਰ ਜੀ ਆਨਸਰ ਕੀ ਆ ਉਹ ਡਿਸਕਸ ਕਰੀ, ਠੀਕ ਹੈ। I hope ਤੁਹਾਨੂੰ ਲਾਈਵ ਸੈਸ਼ਨ ਚੰਗਾ ਲੱਗਿਆ ਹੋਊਗਾ। ਜੇ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਨਾਲ ਦੀ ਨਾਲ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਮੇਰੀ ਕੋਸ਼ਿਸ਼ ਕਿੱਦਾਂ ਦੀ ਲੱਗ ਰਹੀ ਹੈ। ਜੇਕਰ ਸੀਟੈਟ ਦੀ, UGC net ਦੀ ਤਿਆਰੀ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਤੁਹਾਡੇ ਰੈਗੂਲਰ ਵੀਡੀਓ ਜਿਹੜੀਆਂ ਮੈਂ ਉਹ ਸੀਟੈਟ ਦੀਆਂ ਹੁਣ ਅਪਲੋਡ ਕਰਨੀਆਂ ਸ਼ੁਰੂ ਕਰੂੰਗੀ, ਜੋ 2026 ਦੇ ਵਿੱਚ ਜਿਹੜਾ ਸੀਟੈਟ ਆ ਰਿਹਾ, ਤੇ ਤੁਸੀਂ ਉਹਦੀ ਮੇਰੇ ਨਾਲ ਜੁੜ ਕੇ ਤਿਆਰੀ ਕਰ ਸਕਦੇ ਹੋ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।